ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ। ਹਾਂਜੀ, ਅੱਜ ਆਪਾਂ ਕਰਾਂਗੇ ਸਾਈਕਲ ਚੋਰੀ ਹੋਣ ਦੀ ਰਿਪੋਰਟ ਦਰਜ ਕਰਾਉਣ ਵਾਸਤੇ। ਇੱਥੇ ਇਕੱਲਾ ਜ਼ਰੂਰੀ ਸਾਈਕਲ ਹੀ ਨਹੀਂ ਹੈ, ਹੋਰ ਵੀ ਕਿਸੇ ਚੀਜ਼ ਦੀ ਰਿਪੋਰਟ ਦਰਜ ਕਰਾਉਣੀ ਹੋਵੇ ਤਾਂ ਇਸੇ ਤਰ੍ਹਾਂ ਲਿਖਾਂਗੇ, ਉੱਥੇ ਹੀ ਆਪਣੀ ਸ਼ਬਦਾਵਲੀ ਬਦਲ ਜੇਗੀ, ਠੀਕ ਹੈ ਜੀ। ਸੇਵਾ ਵਿਖੇ ਤੋਂ ਬਾਅਦ ਕੌਮਾ ਨਹੀਂ ਪਾਉਂਦੇ ਹੁੰਦੇ, ਖੱਬੇ ਹੱਥ ਲਿਖਣਾ ਜੀ। ਉਹ ਤੋਂ ਬਾਅਦ ਆਪਾਂ ਸੱਜੇ ਹੱਥ ਚਲੇ ਜਾਣਾ, ਐਸਐਚਓ ਸਾਹਿਬ, ਓਨੀ ਕੁ ਜਗ੍ਹਾ ਛੱਡ ਕੇ ਲਿਖਣਾ ਵੀ ਆਪਣਾ ਪੂਰਾ ਆ ਜਾਵੇ। ਉਹ ਤੋਂ ਬਾਅਦ ਆਪਾਂ ਕਿੱਥੇ ਦਾ ਐਸਐਚਓ ਸਾਹਿਬ ਕਿਹਨੂੰ ਲਿਖਣਾ, ਜਿਹੜਾ ਤੁਹਾਡੇ ਨੇੜੇ ਪੈਂਦਾ, ਠੀਕ ਹੈ ਜੀ। ਸ਼ਹਿਰ ਦਾ ਨਾਮ ਲਿਖ ਦਾਂਗੇ ਆਪਾਂ ਉੱਥੇ, ਸ਼ਹਿਰ ਨਹੀਂ ਲਿਖਣਾ, ਕੱਲਾ ਨਾਮ ਲਿਖ ਕੇ, ਜਿਵੇਂ ਰਾਜਪੁਰਾ ਪਟਿਆਲਾ ਲਿਖ ਕੇ ਕੌਮਾ ਪਾਵਾਂਗੇ। ਉਹ ਤੋਂ ਬਾਅਦ ਫਿਰ ਜ਼ਿਲ੍ਹਾ ਲਿਖਦੇ ਹੁੰਦੇ ਆ, ਕਿਹੜਾ ਜ਼ਿਲ੍ਹਾ ਪੈਂਦਾ। ਰਾਜਪੁਰਾ ਤਾਂ ਪਟਿਆਲਾ ਜ਼ਿਲ੍ਹਾ ਪਏਗਾ, ਠੀਕ ਹੈ ਜੀ। ਸਰਹੰਦ ਹੈ ਤਾਂ ਫਤਿਹਗੜ੍ਹ ਸਾਹਿਬ ਜ਼ਿਲ੍ਹਾ ਪਏਗਾ, ਜੋ ਜੋ ਤੁਹਾਡੇ ਨੇੜੇ ਪੈਂਦਾ ਉਹ ਪਏਗਾ। ਤੇ ਉਸ ਤੋਂ ਬਾਅਦ ਫਿਰ ਡੰਡੀ ਪਾਈਦੀ ਹੈ। ਤੇ ਉਸ ਤੋਂ ਬਾਅਦ ਫਿਰ ਵਿਸ਼ਾ ਲਿਖਣਾ ਜ਼ਰੂਰੀ ਹੁੰਦਾ। ਵਿਸ਼ੇ ਦੇ ਵਿੱਚ ਆਪਾਂ ਲਿਖਾਂਗੇ ਚੋਰੀ ਹੋ ਗਏ ਸਾਈਕਲ ਦੀ ਰਿਪੋਰਟ ਦਰਜ ਕਰਾਉਣ ਬਾਰੇ, ਜੋ ਵੀ ਤੁਹਾਡਾ ਚੋਰੀ ਹੋਇਆ ਉਹਦੇ ਬਾਰੇ ਲਿਖਾਂਗੇ ਆਪਾਂ। ਉਹ ਤੋਂ ਬਾਅਦ ਸ਼੍ਰੀਮਾਨ ਜੀ ਜਾਂ ਸ਼੍ਰੀਮਤੀ ਜੀ ਵੀ ਹੋ ਸਕਦੀ ਹੈ ਹੁਣ, ਠੀਕ ਹੈ ਜੀ, ਐਸਐਚਓ ਨੇ ਜਿਹੜੇ। ਤੇ ਉੱਥੇ ਆਪਾਂ ਫਿਰ ਕੀ ਲਿਖਣਾ? ਮੈਂ ਕੱਲ ਦੁਪਹਿਰ ਤੋਂ ਬਾਅਦ ਸਟੇਟ ਬੈਂਕ ਆਫ ਪਟਿਆਲਾ ਦੀ ਸ਼ਾਖਾ ਵਿੱਚ ਆਪਣਾ ਖਾਤਾ ਖੁਲਵਾਉਣ ਲਈ ਗਿਆ ਸੀ। ਮੈਂ ਬੈਂਕ ਅੱਗੇ ਆਪਣਾ ਸਾਈਕਲ ਖੜਾ ਕਰਕੇ ਅਤੇ ਇਸ ਨੂੰ ਤਾਲਾ ਲਾ ਕੇ ਬੈਂਕ ਅੰਦਰ ਚਲਾ ਗਿਆ। ਬੈਂਕ ਵਿੱਚ ਭੀੜ ਹੋਣ ਕਾਰਨ ਮੈਨੂੰ ਉੱਥੇ ਲਗਭਗ ਇੱਕ ਘੰਟਾ ਲੱਗ ਗਿਆ। ਜਦੋਂ ਮੈਂ ਬੈਂਕ ਤੋਂ ਬਾਹਰ ਆਇਆ ਤਾਂ ਵੇਖਿਆ ਕਿ ਮੇਰਾ ਸਾਈਕਲ ਗਾਇਬ ਸੀ। ਆਲੇ ਦੁਆਲੇ ਦੇ ਦੁਕਾਨਦਾਰਾਂ ਅਤੇ ਰੇਹੜੀ ਵਾਲਿਆਂ ਤੋਂ ਪੁੱਛਗਿੱਛ ਕੀਤੀ, ਪਰ ਕਿਸੇ ਨੂੰ ਮੇਰੇ ਸਾਈਕਲ ਬਾਰੇ ਕੁਝ ਪਤਾ ਨਹੀਂ ਸੀ। ਅੱਧਾ ਘੰਟਾ ਪੜਤਾਲ ਕਰਨ ਤੋਂ ਬਾਅਦ ਮੈਂ ਇਸ ਸਿੱਟੇ ਤੇ ਪੁੱਜਾ ਕਿ ਮੇਰਾ ਸਾਈਕਲ ਚੋਰੀ ਹੋ ਗਿਆ ਸੀ। ਪੈਰਾ ਬਦਲ ਕੇ ਆਪਾਂ ਸਾਈਕਲ ਦਾ ਹੁਲੀਆ ਲਿਖਾਂਗੇ ਜੀ, ਸਾਈਕਲ ਕਿਹੋ ਜਿਹਾ ਸੀ। ਮੈਂ ਇਹ ਸਾਈਕਲ ਇਸੇ ਸਾਲ, ਇੱਥੇ ਤੁਸੀਂ ਉਹ ਲਿਖਣਾ ਕਿੱਥੋਂ ਖਰੀਦਿਆ ਸੀ, ਜਿਹੜਾ ਤੁਹਾਡੇ ਨੇੜੇ ਦਾ ਸ਼ਹਿਰ ਪੈਂਦਾ ਜੀ, ਠੀਕ ਹੈ, ਉੱਥੋਂ ਖਰੀਦਿਆ ਸੀ। ਤੇ ਮੇਰੇ ਪਾਸ ਦੁਕਾਨ ਰਸੀਦ ਵੀ ਹੈ। ਸਾਈਕਲ ਐਟਲਸ ਕੰਪਨੀ ਦਾ ਹੈ ਅਤੇ ਇਸ ਦਾ ਨੰਬਰ ਜੋ ਵੀ ਹੈਗਾ, ਤੁਸੀਂ ਕੁਝ ਵੀ ਆਪਣੇ ਕੋਲੋਂ ਲਿਖ ਸਕਦੇ ਹੋ। ਸਾਈਕਲ ਦਾ ਰੰਗ ਨੀਲਾ, ਕਾਲਾ, ਪੀਲਾ ਜੋ ਵੀ ਹੈਗਾ ਉਹ ਲਿਖਣਾ। ਇਸ ਨੂੰ ਕੈਰੀਅਰ ਅਤੇ ਸਟੀਲ ਦੀ ਟੋਕਰੀ ਲੱਗੀ ਹੋਈ ਹੈ। ਤੁਸੀਂ ਆਪਣੇ ਪਛਾਣ ਜੋ ਵੀ ਤੁਹਾਡੀ ਚੀਜ਼ ਦੀ ਹੈਗੀ ਆ ਉਹ ਲਿਖਣੀ ਹੈ, ਠੀਕ ਹੈ ਜੀ। ਤੇ ਫਿਰ ਆਪਾਂ ਅਗਲੀ ਲਾਈਨ 'ਚ ਲਿਖਣਾ, ਕਿਰਪਾ ਕਰਕੇ ਮੇਰੇ ਸਾਈਕਲ ਨੂੰ ਲੱਭਣ ਲਈ ਯੋਗ ਕਾਰਵਾਈ ਕੀਤੀ ਜਾਵੇ। ਉਹ ਤੋਂ ਬਾਅਦ ਲਿਖਣਾ ਆਪਾਂ ਧੰਨਵਾਦ ਸਹਿਤ। ਸਾਹਿਤ ਨਹੀਂ ਪਾਉਣਾ ਇੱਥੇ, ਸੱਸੇ ਨੂੰ ਕੰਨਾ ਪਾ ਦੋਗੇ ਤਾਂ ਗਲਤ ਹੋ ਜਾਏਗਾ। ਧੰਨਵਾਦ ਸਹਿਤ ਪਾਉਣਾ ਤੇ ਇਹਦੇ ਪਿੱਛੇ ਅੱਗੇ ਪਿੱਛੇ ਕੁਝ ਵੀ ਨਹੀਂ ਪਾਉਣਾ, ਠੀਕ ਹੈ ਜੀ। ਲਾਈਨ ਖਤਮ ਨਹੀਂ ਹੋਈ ਆਪਣੀ। ਤੇ ਫਿਰ ਆਪਾਂ ਸੱਜੇ ਹੱਥ ਚਲੇ ਜਾਣਾ ਤੇ ਆਪਾਂ ਅੱਗੇ ਲਿਖਣਾ ਆਪ ਦਾ ਵਿਸ਼ਵਾਸ ਪਾਤਰ, ਲਿਖ ਕੇ ਕੌਮਾ ਪਾਉਣਾ। ਉਸ ਤੋਂ ਬਾਅਦ ਫਿਰ ਇੱਥੇ ਤੁਸੀਂ ਆਪਣਾ ਨਾਮ ਲਿਖਣਾ, ਜਿਹੜਾ ਵੀ ਤੁਹਾਡਾ ਨਾਮ ਹੈਗਾ, ਠੀਕ ਹੈ ਜੀ। ਉਸ ਤੋਂ ਬਾਅਦ ਪਿੰਡ ਲਿਖਣਾ ਜਿਹੜਾ ਤੁਹਾਡਾ ਹੈਗਾ, ਕੌਮਾ ਪਾ ਦੇਣਾ, ਪਿੰਡ ਜਾਂ ਸ਼ਹਿਰ ਜੋ ਵੀ ਹੈਗਾ। ਉਸ ਤੋਂ ਬਾਅਦ ਜ਼ਿਲ੍ਹਾ ਲਿਖਣਾ, ਜਿਹੜਾ ਵੀ ਜ਼ਿਲ੍ਹਾ ਹੈਗਾ ਉਹ ਪਾ ਦੇਣਾ। ਤੇ ਆਪਾਂ ਹੁਣ ਆ ਜਾਣਾ ਖੱਬੇ ਹੱਥ, ਠੀਕ ਹੈ ਜੀ। ਖੱਬੇ ਹੱਥ ਜ਼ਿਲ੍ਹੇ ਵਾਲੀ ਲਾਈਨ 'ਚ ਮਿਤੀ ਪਾਉਣੀ ਆਪਾਂ, ਹੇਠਲੀ ਲਾਈਨ 'ਚ ਨਹੀਂ ਪਾਉਣੀ ਹੈਗੀ। ਜਿੱਥੇ ਜ਼ਿਲ੍ਹਾ ਪਾਇਆ ਉਸੇ ਲਾਈਨ ਦੇ ਵਿੱਚ ਆਪਾਂ ਪਾਉਣੀ ਹੈ ਖੱਬੇ ਪਾਸੇ ਮਿਤੀ ਪਾ ਕੇ, ਜਿੰਨੀ ਅੱਜ ਹੈਗੀ ਹੈ, ਤੇਰਾਂ ਸਤੰਬਰ ਹੈ, ਤਾਂ ਉਹ ਵਾਲੀ ਪਾਵਾਂਗੇ। ਇਹ ਸੀ ਜੀ ਪੱਤਰ ਜਿਹੜਾ ਆਪਾਂ ਲਿਖਣਾ ਸਾਈਕਲ ਚੋਰੀ ਦੀ ਰਿਪੋਰਟ ਦਰਜ ਕਰਾਉਣ ਵਾਸਤੇ, ਬਿਨੈ ਪੱਤਰ ਕਹਿੰਦੇ ਨੇ ਵੈਸੇ ਇਹਨੂੰ। ਤਾਂ ਇਹ ਛੇਵੀਂ ਜਮਾਤ ਤੋਂ ਸ਼ੁਰੂ ਹੋ ਜਾਂਦਾ ਮੇਰੇ ਖਿਆਲ 'ਚ। ਸ਼ਬਦਾਵਲੀ ਤੁਸੀਂ ਆਪਣੀ ਲਿਖਣੀ। ਜ਼ਿਲ੍ਹੇ ਤੋਂ ਬਾਅਦ ਡੰਡੀ ਪਾਉਣੀ ਜ਼ਰੂਰੀ ਹੈ ਜੀ, ਕਿਉਂਕਿ ਇੱਥੇ ਆਪਣਾ ਸਾਰਾ ਪੂਰਾ ਜਿਹੜਾ ਆਪਾਂ ਬਿਨੈ ਪੱਤਰ ਲਿਖਿਆ ਉਹ ਆਪਣਾ ਸਮਾਪਤ ਹੋ ਜਾਂਦਾ। ਠੀਕ ਹੈ ਜੀ, ਤੇ ਮਿਤੀ ਦੇ ਵਿੱਚ ਮਹੀਨਾ ਜੋ ਵੀ ਲਿਖਣਾ, ਉਹ ਤੋਂ ਬਾਅਦ ਕੌਮਾ ਪੈਂਦਾ ਹੁੰਦਾ। ਤੇ ਇਹਦੇ ਵਿੱਚ ਆਪਣੇ ਅਨੁਸਾਰ ਤੁਸੀਂ ਥੋੜਾ ਬਹੁਤਾ ਬਦਲਾਅ ਕਰ ਸਕਦੇ ਹੋ। ਜੇ ਚੰਗਾ ਲੱਗਿਆ ਤਾਂ ਲਾਈਕ, ਸ਼ੇਅਰ ਤੇ ਕਮੈਂਟ ਜ਼ਰੂਰ ਕਰਿਓ ਜੀ। ਤੇ ਚੈਨਲ ਸਬਸਕ੍ਰਾਈਬ ਕਰ ਲਓ ਤਾਂ ਜੋ ਤੁਹਾਡੇ ਤੱਕ ਵੀਡੀਓਜ਼ ਪਹੁੰਚਦੀਆਂ ਰਹਿਣ। ਸਾਰਿਆਂ ਦਾ ਬਹੁਤ ਬਹੁਤ ਧੰਨਵਾਦ ਤੇ ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ।